ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੈਗਾ ਇਸ ਟਾਈਮ ਫਰਾਂਸ, ਜਿੱਥੋਂ ਮੈਂ ਪਹਿਲਾਂ ਆਪਣਾ ਅਨਲੋਡ ਕਰਨਾ ਉਹ ਤੇ ਮੈਂ ਦਸ ਪੰਦਰਾਂ ਕਿਲੋਮੀਟਰ ਦੂਰ ਹੈ। ਤੇ ਟਾਈਮ ਇੱਥੇ ਸਵੇਰ ਦੇ ਛੇ ਵੱਜ ਗਏ, ਦਿਨ ਹੈਗਾ ਅੱਜ ਬੁੱਧਵਾਰ। ਤੇ ਆਪਾਂ ਹੋ ਗਏ ਰੈਡੀ, ਆਉਣੇ ਕੋ ਟਾਈਮ ਹੈਗਾ। ਲੱਗੇ ਆਲੂ ਮਟਰ ਤੜਕਾ ਲੱਗਿਆ ਲਾਉਣ। ਜੁੜੇ ਰਹੋ ਮੇਰੇ ਸਫ਼ਰ ਨਾਲ, ਤੁਹਾਨੂੰ ਦਿਖਾਵਾਂਗੇ ਅਗਲਾ ਮਾਹੌਲ। ਮੌਸਮ ਬਾਰਿਸ਼ ਵਾਲਾ ਹੈ। ਅੱਜ ਵਰਕਆਊਟ ਨਹੀਂ ਕੀਤਾ, ਬਾਹਰ ਬਾਰਿਸ਼ ਲੱਗੀ ਹੋਈ ਸੀ। ਮੈਂ ਆਪਣੀ ਲੋਡਿੰਗ ਵਾਲੀ ਜਗ੍ਹਾ ਪਹੁੰਚ ਗਿਆ ਵਾ, ਅੱਠ ਵਜੇ ਹੋਣੀ ਓਪਨ। ਪਏ ਪੰਜ ਦਸ ਮਿੰਟ। ਇਹ ਕੰਪਨੀ ਆ। ਆਪਣਾ ਇੱਕ ਅਨਲੋਡ ਹੋ ਗਿਆ, ਹੁਣ ਦੂਜੇ ਨੂੰ ਚੱਲੇ, ਉਹ ਵੀ ਲਾਗੇ ਆ, ਤੀਹ ਕਿਲੋਮੀਟਰ ਹੈ। ਇਹਦਾ ਜਿਹੜਾ ਇੰਡਸਟਰੀ ਏਰੀਆ ਨਾ, ਉਹ ਰੋਡ ਨਾਲ ਵੀ ਕੰਟੈਕਟ ਹੈਗਾ ਤੇ ਨਾਲ ਇੱਧਰ ਦਰਿਆ ਬਣਾਇਆ ਵਾ, ਦਰਿਆਵਾਂ ਨਾਲ ਸ਼ਿਪਾਂ ਨਾਲ ਵੀ ਕੰਟੈਕਟ ਹੈਗਾ। ਇੰਨਾ ਵਧੀਆ ਸਿਸਟਮ ਕੀਤਾ ਵਾ। ਕਾਫੀ ਬੜੀ ਫੈਕਟਰੀ ਹੈ ਇਹ। ਇੱਧਰ ਨਾਲ ਇੱਥੇ ਸ਼ਿਪ ਲੱਗਦੇ, ਉਹ ਸ਼ਿਪਾਂ ਨਾਲ ਮਾਲ ਲੋਡ ਹੁੰਦਾ। ਇੱਧਰ ਦਰਿਆ ਬਣਾਇਆ ਵਾ, ਇਹ ਮੈਪ 'ਚ ਦਿਖਦਾ, ਉਹ ਦੇਖੋ। ਮੌਸਮ ਵਧੀਆ। ਉਹ ਸਾਹਮਣੇ ਸ਼ਿਪ ਵੀ ਲੱਗਿਆ ਵਾ, ਲੋਡ ਹੋਇਆ ਕਰਦਾ। ਇਹ ਭਾਈ ਘਾਹ ਵੱਢਣ ਲੱਗਿਆ ਵਾ। ਬਹੁਤ ਬੜਾ ਜਾਲ ਵਿਛਾਇਆ ਵਾ, ਕਾਫੀ ਬੜੀ ਹੈ। ਰੇਲ ਨਾਲ ਵੀ ਕਨੈਕਟ ਕੀਤਾ ਉਹ ਦੇਖ ਲਓ, ਤਿੰਨ ਚੀਜ਼ਾਂ ਨਾਲ ਕਨੈਕਟੀਵਿਟੀ ਕੀਤੀ ਵੀ।
After six.
ਇਹ ਨਾਲ ਪਿੰਡ ਹੈ, ਪਿੰਡ ਦੇ ਨਾਲ ਇਹ ਐਡੀ ਬੜੀ ਫੈਕਟਰੀ ਹੈ। ਆਪਾਂ ਪਹੁੰਚ ਗਏ ਦੂਜੀ ਅਨਲੋਡਿੰਗ ਵਾਲੀ ਜਗ੍ਹਾ। ਸਾਈਡ ਗਟਰ ਖੋਲ੍ਹਤਾ। ਹੁਣ ਚੱਲਦੇ ਹਾਂ ਆਪਾਂ ਅਗਲੀ ਲੋਕੇਸ਼ਨ ਵੱਲ। ਇੱਥੇ ਦਾ ਕੰਮ ਨਿਬੜ ਗਿਆ। ਉਹ ਹੈਗੀ ਦੋ ਸੌ ਤੀਹ ਕਿਲੋਮੀਟਰ, ਸਾਢੇ ਤਿੰਨ ਘੰਟੇ ਲੱਗਣੇ। ਇਹ ਹੈ ਜੀ ਫਰਾਂਸ ਦੇ ਘਰ, ਪਿੰਡ।
After two hundred meters, go right on the roundabout and take the second exit, D three hundred thirteen.
ਪੁਰਾਣੇ ਪੁਰਾਣੇ ਘਰ।
In one hundred fifty meters, merge onto Place Ernest Torreilles.
Go right on the roundabout and take the second exit.
Merge onto Place Ernest Torreilles.
Truck ਮੇਰਾ ਹੋਣਾ ਕੱਲ੍ਹ ਨੂੰ ਅਨਲੋਡ। ਜਿੱਥਾਂ ਅਨਲੋਡ ਹੋਣਾ ਉਹਦੀ ਅਪਾਇੰਟਮੈਂਟ ਲੈਣੀ ਪੈਂਦੀ। ਕੱਲ੍ਹ ਉਹ ਅੱਠ ਵਜੇ ਦੀ ਲਈ ਵੀ, ਤੇ ਮੈਂ ਲਾਗੇ ਜਾ ਖੜ੍ਹ ਜਾਣਾ। ਬਾਰਿਸ਼ ਲੱਗ ਰਹੀ ਹੈ ਪੂਰੇ ਜ਼ੋਰਾਂ ਸ਼ੋਰਾਂ ਨਾਲ। ਖੁੱਲ੍ਹੇ ਮੈਦਾਨ, ਕਦੇ ਬਾਰਿਸ਼ ਲੱਗ ਪੈਂਦੀ, ਕਦੇ ਹਟ ਜਾਂਦੀ। ਇੱਕ ਸੌ ਚੁਰੰਜਾ ਕਿਲੋਮੀਟਰ ਰਹਿ ਗਿਆ ਜਿੱਥੇ ਜਾਣਾ। ਲਾਗੇ ਜਿਹਾ ਜਾ ਖੜ੍ਹ ਜਾਣਾ ਮੈਂ।
ਆਪਾਂ ਲੰਘ ਰਹੇ ਪਿੰਡ, ਪਿੰਡਾਂ ਪਿੰਡਾਂ ਵਿੱਚ ਹੀ ਆ ਜਾ ਰਿਹਾ ਮੈਂ। ਇਹ ਚਰਚ ਹੈ ਇੱਥੇ ਦੀ। ਇਹ ਰੋਡ ਬਣਿਆ ਗਾ ਤਾ ਤੇ ਪਹਿਲਾਂ ਪੁਰਾਣਾ ਰੋਡ ਪੱਟ ਗਿਆ, ਫੇਰ ਦੁਬਾਰਾ ਬਣਾਉਂਦੇ। ਪੁਰਾਣੇ ਪਰ ਨਹੀਂ ਦੁਬਾਰਾ ਲੁੱਕ ਪਾਉਂਦੇ। ਜਿੱਦਾਂ ਇੰਡੀਆ 'ਚ ਬਸ ਮਿੱਟੀ ਪਰੇ ਲੁੱਕ ਪਾਈ ਜਾਂਦੇ, ਉੱਦਾਂ ਨਹੀਂ, ਐਨ ਤਸੱਲੀ ਬਖਸ਼ ਕੰਮ ਹੈ। ਆਹ ਦੇਖੋ ਕਿੱਦਾਂ ਤਸੱਲੀ ਬਖਸ਼ ਕੰਮ ਹੁੰਦਾ। ਪਿੰਡਾਂ 'ਚ ਵੀ ਐਨ ਤਸੱਲੀ ਬਖਸ਼ ਕੰਮ ਹੁੰਦਾ, ਐ ਨਹੀਂ ਵੇ ਬਸ ਕਰਪਸ਼ਨ ਹੈ ਕਰਪਸ਼ਨ। ਇਹ ਰੋਡ ਨਹੀਂ ਜਾਣਾ ਇਹਦਾ, ਵੀਹ ਸਾਲ ਨਹੀਂ ਖਰਾਬ ਹੋਣਾ ਰੋਡ। ਵਾਹ ਵਹਾਈ ਸਟਾਰਟ ਹੋ ਗਈ ਵੀ, ਕਣਕਾਂ ਕੁਣਕਾਂ ਵੱਢ ਗਏ। ਹੈਵੀ ਲੋਡ ਆ ਇਹਦਾ, ਟ੍ਰੈਫਿਕ ਰੋਕਤੀ ਦੀ ਪੂਰੀ। ਐਨ ਡਿਸਪਲਿਨ ਨਾਲ ਚੱਲਦੀ ਪੂਰਾ ਕਾਨਵਾਈ।
Hundred fifty.
ਹੁਣ ਯੂਰਪ ਦੇ, ਫਰਾਂਸ ਦੇ ਸਾਰੇ ਪਿੰਡ ਦਿਖਾ ਦੇਣੇ। ਕਿੰਨੇ ਪੁਰਾਣੇ ਪੁਰਾਣੇ ਘਰ ਤੇ ਕਿੰਨੇ ਪੁਰਾਣੀ ਪੁਰਾਣੀਆਂ ਚਰਚਾਂ।
ਤੇ ਕਿੰਨੀ ਪੁਰਾਣੀ ਚਰਚ ਹੋਣੀ ਆ।
After
time ਇੱਥੇ ਬਾਰਾਂ ਪੰਜਾਹ ਹੋਏ।
In two hundred meters, at the round. Turn left.
ਮੈਂ ਅਨਲੋਡਿੰਗ ਵਾਲੀ ਜਗ੍ਹਾ ਪਹੁੰਚ ਚੱਲਿਆ, ਚੌਦਾਂ ਕਿਲੋਮੀਟਰ ਰਹਿ ਗਿਆ। ਆਪਾਂ ਅਨਲੋਡਿੰਗ ਕਰਤੀ ਚੌਥੀ ਵੀ, ਤੀਜੀ ਵੀ, ਚੌਥੀ ਕਰਨੀ ਕੱਲ੍ਹ ਨੂੰ। ਸਵੇਰ ਨੂੰ ਅੱਠ ਵਜੇ ਦਾ ਟਾਈਮ ਹੈ। ਇਹ ਲਾਇਆ ਸਮਾਨ। ਬਾਕੀ ਹੁਣ ਚੱਲਦਾ, ਇੱਕ ਸੌ ਚੌਵੀ ਕਿਲੋਮੀਟਰ ਰਹਿ ਗਿਆ, ਉੱਥੇ ਲਾਗੇ ਜਾ ਖੜ੍ਹ ਜਾਣਾ। ਆਪਾਂ ਉੱਥੇ ਦੇ ਅਨਲੋਡ ਕਰਕੇ ਅੱਗੇ ਤੁਰ ਪਏ ਅਗਲੇ ਲੋਕੇਸ਼ਨ ਨੂੰ। ਇੱਕ ਸੌ ਚੁਹੱਤਰ ਕਿਲੋਮੀਟਰ ਹੈ ਉਹ। ਕੱਲ੍ਹ ਸਵੇਰ ਦਾ ਅੱਠ ਵਜੇ ਦਾ ਟਾਈਮ ਆ ਉਹਦਾ, ਲਾਗੇ ਜਾ ਜਾ ਖੜ੍ਹ ਜਾਣਾ। ਗੋਰਿਆਂ ਦੀ ਟਰਾਲੀਆਂ ਨਹੀਂ ਹੈਗੀ, ਟਰਾਲੇ ਹੀ ਆ। ਟਰੱਕ ਮੈਂ ਲਾਤਾ ਪਾਰਕਿੰਗ। ਅੱਜ ਸਵੇਰੇ ਹੀ ਮੈਂ ਨਾ ਕੱਲ੍ਹ ਵਰਕਆਊਟ ਹੋਇਆ ਤਾਂ ਮੈਂ ਹੁਣ ਵਰਕਆਊਟ ਕਰਨ ਲੱਗਿਆ, ਫਿਰ ਇਹਦੇ ਬਾਅਦ ਨਹਾਉਣਾ ਧੋਣਾ। ਪੰਪ 'ਤੇ ਖੜ੍ਹਿਆ ਮੈਂ। ਆਪਾਂ ਵਰਕਆਊਟ ਕਰਕੇ ਨਹਾ ਧੋ ਗਏ, ਫ੍ਰੀ ਹੋ ਗਏ ਤੇ ਬਲੌਗ ਦੀ ਇੱਥੇ ਸਮਾਪਤੀ। ਬਾਕੀ ਇੱਕ ਅਨਲੋਡਿੰਗ ਰਹਿ ਗਈ, ਉਹ ਕੱਲ੍ਹ ਨੂੰ ਕਰਾਂਗੇ। ਅਗਲਾ ਮਾਹੌਲ ਦਿਖਾਵਾਂਗੇ ਤੁਹਾਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।